ਉਹ ਵੀਹ ਟਰਾਲੀਆਂ ਤੂੜੀ ਦੀਆਂ।
ਹਾਂ ਕਿੱਦਾਂ ਪਿੱਛੇ ਉਹ ਸਵਾਦ ਸੁਆਗੇ ਵਾਲੇ।
ਅੱਛਾ, ਪਹਿਲਾਂ ਦੂਜਿਆਂ ਦੀ ਸੇਵਾ ਕਰਦੇ ਸੀ, ਹੁਣ ਆਪ ਨੂੰ ਮੰਗਣੀਆਂ ਪੈਂਦੀਆਂ।
ਹਾਂ, ਹੁਣ ਆਪ ਨੂੰ ਮੰਗਣੀ ਵਧੀਆ, ਉਹ ਸਾਹਮਣੇ ਕਮਰਾ ਖੜਾ ਵੀਹ ਟਰਾਲੀ।
ਓ ਹੋ ਹੋ ਯਾਰ, ਆਹ ਤਾਂ ਬਾਹਲੀ। ਇਹ ਝੋਨਾ ਬਾਈ ਬਗੀਚਾ ਸਿੰਘ ਤੁਹਾਡਾ?
ਹਾਂਜੀ ਬਾਈ ਜੀ, ਆਪਣਾ ਝੋਨਾ।
ਹੂੰ, ਹੁਣ ਨੂੰ ਕੀ ਕਿਹਾ ਸੀ, ਇਹ ਤਾਂ ਸੈਲਰ 'ਚ ਚਲੇ ਜਾਣਾ ਸੀ।
ਇਹ ਤਾਂ ਹੁਣ ਸੈਲਰ 'ਚ ਹੋ ਜਾਣਾ ਸੀ, ਸਹੀ ਗੱਲ। ਇਹ ਪਰਮਲ ਝੋਨਾ ਪੱਕ ਚੁੱਕਾ ਸੀ।
ਹਾਂ। ਹੂੰ।
ਇੱਧਰ ਸਬਜ਼ੀ ਹੈਗੀ ਸੀ, ਥੋੜੀ ਸਬਜ਼ੀ ਹੈਗੀ ਹੈ।
ਅੱਛਾ, ਇੱਧਰ ਆ ਸਬਜ਼ੀ ਲਾ ਰੱਖੀ ਸੀ, ਕੁਛ ਭਿੰਡੀਆਂ ਹਨਾ।
ਹਾਂਜੀ, ਇਹ ਗਿਆਰਾਂ ਇੱਕੀ ਹੈ, ਤਾਂ ਕਰਕੇ ਹਰਾ ਹੋ ਗਿਆ, ਨਹੀਂ ਤਾਂ ਦੂਜਾ ਹੁੰਦਾ ਤਾਂ ਨਿਬੜ ਜਾਣਾ ਸੀ ਕੰਮ।
ਨਹੀਂ। ਹੂੰ, ਆ ਵੀ ਤੁਹਾਡਾ ਹੀ ਆ।
ਇਹ ਆਪਣੇ ਪੱਠੇ ਬੀਜੇ, ਹੁਣ ਦੇਖੋ ਪਾਣੀ ਚੜ ਰਿਹਾ, ਕੀ ਬਣਦਾ ਇਹਦਾ।
ਹੂੰ, ਬਹੁਤ ਵਧੀਆ।
ਅੱਗੇ ਆਪਣੇ ਸਾਹਮਣੇ ਨਾਲ ਘਰ ਆ ਗਿਆ, ਪਿੱਛੇ ਤੂੜੀ ਸਾਰੀ ਖਰਾਬ ਹੋ ਗਈ, ਵੀਹ ਟਰਾਲੀ ਤੂੜੀ ਹੈ। ਮੈਂ ਦੂਜਿਆਂ ਦੀ ਸੇਵਾ ਕਰਦਾ, ਪਰ ਹੁਣ ਆਪ ਨੂੰ ਮੰਗਣੀ ਪੈਂਦੀ ਹੈ।
ਅੱਛਾ, ਉਹ ਵੀਹ ਟਰਾਲੀਆਂ ਤੂੜੀ ਦੀਆਂ।
ਹਾਂ, ਕਿੱਦਾਂ ਪਿੱਛੇ ਉਹ ਸਵਾਦ ਸੁਆਗੇ ਵਾਲੇ।
ਅੱਛਾ, ਪਹਿਲਾਂ ਦੂਜਿਆਂ ਦੀ ਸੇਵਾ ਕਰਦੇ ਸੀ, ਹੁਣ ਆਪ ਨੂੰ ਮੰਗਣੀਆਂ ਪੈਂਦੀਆਂ।
ਹਾਂ, ਹੁਣ ਆਪ ਨੂੰ ਮੰਗਣੀ ਪੈਂਦੀ ਆ, ਉਹ ਸਾਹਮਣੇ ਕਮਰਾ ਖੜਾ, ਵੀਹ ਟਰਾਲੀਆਂ ਤੂੜੀ ਬਣਾਉਂਦੇ ਹਾਂ ਅਸੀਂ, ਰੱਖਦੇ ਹਾਂ ਜਿਹੜੀਆਂ ਜਦੋਂ ਦਿੱਕਤ ਆਉਂਦੀ ਉਦੋਂ ਦਿੰਦੇ ਆ।
ਓ ਹੋ ਹੋ ਯਾਰ, ਆਹ ਤਾਂ ਬਾਹਲੀ। ਹਾਂ, ਤੇ ਹੁਣ ਉਹਦੇ ਵੇਖੋ, ਵੇਖੋ ਕੋਠੇ ਦੇ ਨਾ ਉੱਤੋਂ ਤੇ ਪਾਣੀ ਵੜ ਗਿਆ ਸੀ ਵਿੱਚ, ਗਾਲੀ ਗਈ ਸੀ ਤੂੜੀ, ਕੱਢਤੀ ਬਾਹਰ।
ਹੁਣ ਖਰਾਬ ਹੋ ਗਈ। ਹਾਂਜੀ ਬਾਈ ਜੀ, ਗਲ ਗਈ ਹੈ। ਹੁਣ ਕੱਢਣੇ ਆ ਬਸ, ਇਹਦੇ ਕਰਕੇ ਨਹੀਂ ਕੱਢਦੇ ਪਏ ਕਿ ਮੋਟਰ ਨਾਲ ਪੰਗਾ ਪੈ ਜਾਏ।
ਹੂੰ, ਲਓ ਬਾਈ ਨੇ ਬਹੁਤ ਵੱਡੀ ਗੱਲ ਕਹੀ ਆ।
ਹਾਂ,
ਤਾਂ ਬਾਈ ਪਹਿਲਾਂ ਦੂਜਿਆਂ ਦੀ ਸੇਵਾ ਕਰਦੇ ਸੀ ਤੇ ਅੱਜ ਆਪ ਮੰਗਦੇ ਫਿਰਦੇ ਆ।
ਹੋਰ ਕੀ, ਹੁਣ ਬਾਈ ਕੰਮ ਮੰਗਣ ਵਾਲਾ ਹੋ ਗਿਆ, ਕੰਮ ਸੈਟਿੰਗ ਹੋ ਜਾਏਗਾ, ਪਰ ਹੁਣ ਕੱਲ ਦਾ ਫਿਰ ਪਾਣੀ ਆ ਕੇ ਦੇਖਦੇ ਹਾਂ ਹੁਣ ਅੱਗੇ ਕੀ ਹਾਲ ਹੁੰਦਾ ਤੁਹਾਡਾ।
ਲਓ, ਓ ਹੋ ਹੋ ਯਾਰ। ਹੂੰ, ਇਹ ਹੈ ਜੀ ਬਾਈ ਬਗੀਚਾ ਸਿੰਘ ਦਾ ਵੀਰ ਦਾ ਘਰ ਡਿੱਗਿਆ ਹੋਇਆ ਨਾ ਪਿੱਛੇ, ਜਿਹੜਾ ਆਪਾਂ ਨਾਲ ਫਿਰਦਾ ਸੀ, ਤਾਂ ਵੇਖੋ ਬਿਲਕੁਲ ਥੱਲੇ ਡਿੱਗ ਗਿਆ। ਉਹ ਥੋੜੀ ਜੀ ਤੂੜੀ ਲਈ ਹੈ ਜੀ ਕੁਛ ਆਦਾ, ਕਿੱਥੇ ਲੋਕਾਂ ਨੂੰ ਦਿੰਦੇ ਸੀ ਤੇ ਅੱਜ ਆਪ ਮੰਗੀ ਜਾਂਦੇ ਆ। ਉਧਰ ਉਸ ਦੇ ਵਿੱਚ ਵੀਹ ਟਰਾਲੀਆਂ ਤੂੜੀ ਦੀਆਂ ਰੱਖਦੇ ਸੀ। ਦੇਖੋ, ਓ ਹੋ ਹੋ ਹੋ, ਲੋ ਮਿੱਤਰੋ, ਖੇਤ ਦੇ ਵਾਂਗੂ ਖੇਤ ਹੈ ਨਾਲ ਲੱਗਮਾ ਤੇ ਕੋਲੇ ਘਰ ਹੈ ਜੀ।
ਮੁਲਾਜ਼ਮ।